ਹਾਂਜੀ ਸਰ, ਕੀ ਮਾਮਲਾ ਜੀ ਅੱਜ?
ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਰਣਜੀਤ ਸਿੰਘ ਦਾ, ਜਿਹੜੇ ਮਕਸੂਦਾ ਏਰੀਆ 'ਚ ਰਹਿੰਦੇ ਨੇ। ਉਹਨਾਂ ਦਾ ਇੱਕ ਰਿਸ਼ਤਾ ਕਰਵਾਇਆ ਸੀਗਾ ਰੇਖਾ ਤਿਆਗੀ ਵੱਲੋਂ, ਉਸਦੀ ਸਾਥੀ ਨਿਸ਼ਾ ਵੱਲੋਂ, ਕਿ ਜੋ ਕਿ ਬਹੁਤ ਵੱਡਾ ਜਿਹੜਾ ਗਰੋਹ ਚਲਾਇਆ ਜਾ ਰਿਹਾ ਵਾ। ਨਾ ਕਿ ਉਹਨਾਂ ਦੇ ਕੋਲ ਕੋਈ ਆਫਿਸ ਹੈ ਮੈਰਿਜ ਬਿਊਰੋ ਦਾ, ਤੇ ਨਾ ਤੇ ਉਹਦੇ ਕੋਲ ਕੋਈ ਸਰਕਾਰ ਦੀ ਕੋਈ ਮਾਨਤਾ ਪ੍ਰਾਪਤ ਆ, ਤੇ ਉਹ ਆਪਣਾ ਚੱਲਦਾ ਫਿਰਦਾ ਇੱਕ ਗਰੋਹ ਚਲਾ ਰਿਹਾ ਮੈਰਿਜ ਬਿਊਰੋ। ਮੈਰਿਜ ਬਿਊਰੋ ਦੇ ਨਾਂ ਤੇ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਆ। ਰਣਜੀਤ ਸਿੰਘ ਦਾ ਵਿਆਹ ਕਰਵਾਇਆ ਸੀਗਾ ਅਮਰਜੀਤ ਕੌਰ ਦੀ ਕੁੜੀ ਦੇ ਨਾਲ। ਕੁੜੀ ਇੱਕ ਦਿਨ ਰਾਤ ਰਹੀ ਹੈ, ਰਾਤ ਸਵੇਰੇ ਫੋਨ ਕਰਕੇ ਆਪਣੇ ਭਰਾ ਨੂੰ ਤੇ ਸਵੇਰੇ ਚਲੀ ਗਈ। ਇੱਕ ਸਾਲ ਹੋ ਗਿਆ ਤੇ ਕੋਈ ਉਹਨਾਂ ਨੇ ਕੋਈ ਆਪਣਾ ਘਰ ਬਸਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਾਂ ਕੁੜੀ ਨਾਲ ਧੱਕਾ ਹੋਇਆ ਵਾ ਤੇ ਜਾਂ ਮੁੰਡੇ ਨਾਲ ਧੱਕਾ ਹੋਇਆ ਵਾ। ਮੁੰਡਾ ਬਹੁਤ ਹੀ ਪਰੇਸ਼ਾਨ ਆ, ਇਹਦਾ ਪੂਰਾ ਪਰਿਵਾਰ ਜਿਹੜਾ ਆ ਬਹੁਤ ਪਰੇਸ਼ਾਨ ਆ। ਇਹਨਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਗਿਆ ਵਾ, ਬਲੈਕਮੇਲ ਕੀਤਾ ਜਾ ਰਿਹਾ ਵਾ। ਜਿਹੜੀ ਰੇਖਾ ਤਿਆਗੀ ਵੱਲੋਂ ਇਹਨਾਂ ਨੂੰ WhatsApp ਤੇ ਮੈਸੇਜ ਕਰਕੇ ਕਹਿੰਦੀ ਹੈ ਕਿ ਮੈਨੂੰ ਮੇਰੇ ਪੈਸੇ ਦਿਓ, ਤੁਹਾਡਾ ਰਿਸ਼ਤਾ ਬਸੇ ਨਾ ਬਸੇ, ਮੈਨੂੰ ਮੇਰੀ ਫੀਸ ਦਿਓ। ਦੇਖੋ ਫੀਸ ਕਾਹਦੀ? ਨਾ ਤੇ ਤੇਰਾ ਆਫਿਸ ਆ, 21,000 ਰੁਪਏ ਮੰਗ ਰਹੀ ਹੈ, ਨਾ ਤੇਰਾ ਆਫਿਸ ਹੈ, ਨਾ ਤੇ ਤੂੰ ਸਰਕਾਰ ਕੋਲੋਂ ਕੋਈ ਮਾਨਤਾ ਪ੍ਰਾਪਤ ਤੇਰਾ ਕੋਈ ਤੇਰੇ ਕੋਲ ਸਰਟੀਫਿਕੇਟ ਆ।
ਨਹੀਂ, ਜਿਹੜਾ ਇਹਨਾਂ ਦਾ ਰਿਸ਼ਤਾ ਖਰਾਬ ਹੋਇਆ ਵਾ, ਉਹ ਕਿਸ ਮੈਟਰ ਨੂੰ ਲੈ ਕੇ ਹੋਇਆ ਤੇ ਉਹਦੇ ਨਾਲ ਵਿਚੋਲਨ ਦੇ ਨਾਲ ਗੱਲਬਾਤ ਕੀਤੀ ਗਈ ਕਿ ਤੁਸੀਂ ਇਦਾਂ ਦਾ ਰਿਸ਼ਤਾ ਕਿਉਂ ਕਰਵਾਇਆ?
ਮੈਟਰ ਤਾਂ ਕੁਝ ਹੋਇਆ ਹੀ ਨਹੀਂ। ਇੱਕ ਤੁਹਾਨੂੰ ਦੱਸਿਆ ਵਾ ਤੇ ਇੱਕ ਦਿਨ ਰਾਤ ਰਹੀ ਹੈ, ਜੇ ਵਿਆਹ ਵਾਲੇ ਦਿਨ ਰਾਤ ਕਲੇਸ਼ ਕੀਤਾ ਮੁੰਡੇ ਦੇ ਨਾਲ, ਪਰਿਵਾਰ ਦੇ ਨਾਲ, ਤੇ ਸਵੇਰੇ ਆਪਣੇ ਭਰਾ ਨੂੰ ਫੋਨ ਕਰਕੇ ਤੇ ਚਲੀ ਗਈ ਹੈ, ਨਾ ਕੋਈ ਗੱਲ ਨਾ ਕੋਈ ਬਾਤ। ਠੀਕ ਹੈ ਜੀ। ਉਸ ਤੋਂ ਬਾਅਦ ਇਹਨੇ ਰਣਜੀਤ ਸਿੰਘ ਨੇ ਸ਼ਿਕਾਇਤਾਂ ਕੀਤੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜਿਹਦੀ ਸ਼ਿਕਾਇਤ ਮਹਿਲਾ ਥਾਣਾ ਜਲੰਧਰ 'ਚ ਚੱਲ ਰਹੀ ਹੈ, ਜਿਹਦੀ ਹਰਜੀਤ ਸਿੰਘ ਦੀ ਜਿਹੜੇ ਆ SI Harjeet Singh ਦੀ ਆਪਣੀ ਸ਼ਿਕਾਇਤ ਨੂੰ ਡੀਲ ਕਰਦੇ ਆ। ਉਸ ਤੋਂ ਬਾਅਦ ਥਾਣਾ ਨੰਬਰ 1 ਦੇ ਵਿੱਚ ਸ਼ਿਕਾਇਤ ਕੀਤੀ ਗਈ ਇਹਨਾਂ ਦੇ ਖਿਲਾਫ ਕਿ ਇਹਨਾਂ ਦੇ ਜਿਹੜਾ ਗਰੋਹ ਫੜਿਆ ਜਾਵੇ, ਗਰੋਹ ਦੇ ਉੱਪਰ ਜਿਹੜੀ ਨੱਥ ਜਿਹੜੀ ਪਾਈ ਜਾਵੇ। ਠੀਕ ਹੈ ਜੀ, ਜੋ ਕਿ ਸ਼ਹਿਰ ਦੇ ਵਿੱਚ ਹੋਰ ਠੱਗੀਆਂ ਜਿਹੜੀ ਮੁੰਡਿਆਂ ਦੀ ਜ਼ਿੰਦਗੀ ਬਰਬਾਦ ਨਾ ਹੋ ਸਕੇ। ਉਹਨੇ ਅਮਰਜੀਤ ਕੌਰ ਨੇ ਤੇ ਰੇਖਾ ਤਿਆਗੀ ਨੇ ਰਣਜੀਤ ਸਿੰਘ ਦੇ ਖਿਲਾਫ ਇੱਕ ਆਪਣੇ ਬਚਾਅ ਲਈ ਦਰਖਾਸਤ ਦਿੱਤੀ ਸੀਗੀ, ਸ਼ਿਕਾਇਤ ਦਿੱਤੀ ਸੀਗੀ, ਤੇ ਉਹਦੇ ਸਬੰਧ 'ਚ ਕੋਈ ਸਾਨੂੰ ਕੋਈ ਇਹਨਾਂ ਨੇ ਕੋਈ ਜਾਣਕਾਰੀ ਨਹੀਂ ਹੈਗੀ। ਸਾਨੂੰ ਫੋਨ ਕੀਤਾ ਸੀ ਕਿ ਆਪਣਾ ਰਣਜੀਤ ਸਿੰਘ ਦੇ ਖਿਲਾਫ ਤੇਰੀ ਸ਼ਿਕਾਇਤ ਦਿੱਤੀ ਗਈ ਹੈ ਆਪਣੇ ਸਿਰਫ ਬਚਾਅ ਵਾਸਤੇ। ਉਹਨੇ ਬਚਾਅ ਦਰਖਾਸਤ ਦਿੱਤੀ, ਆਪਣੇ ਆਪ ਹੀ ਬੰਦ ਕਰਾ ਦਿੱਤੀ ਬਿਨਾਂ ਕੋਈ ਕਾਰਵਾਈ ਤੋਂ।
ਉੱਥੇ ਸੀਟਿੰਗ ਕੀਤੀ ਗਈ ਸੀ ਕਿ ਕੁੜੀ ਕਹਿੰਦੀ ਮੇਰੇ ਨਾਲ ਬਹੁਤ ਧੱਕਾ ਹੋਇਆ, ਮੈਨੂੰ ਬਹੁਤ ਟੌਰਚਰ ਕੀਤਾ ਆ, ਮੇਰੇ ਕੋਲ ਦਾਜ ਮੰਗਿਆ ਗਿਆ, ਮੇਰੇ ਕੋਲ ਸੋਨੇ ਦੇ ਗਹਿਣੇ ਮੰਗੇ ਗਏ ਆ ਮੁੰਡੇ ਵੱਲੋਂ। ਜੇ ਤੇਰੇ ਕੋਲੋਂ ਤੁਹਾਡੇ ਕੋਲ ਤੁਹਾਨੂੰ ਇੰਨਾ ਟੌਰਚਰ ਕੀਤਾ ਗਿਆ, ਦਾਜ ਦਹੇਜ ਦੀ ਮੰਗ ਕੀਤੀ ਗਈ ਹੈ, ਸੋਨੇ ਦੇ ਗਹਿਣੇ ਮੰਗੇ ਗਏ ਆ, ਤੁਸੀਂ ਸ਼ਿਕਾਇਤ ਦੇ ਕੇ ਉਹਨੂੰ ਬੰਦ ਕਿਉਂ ਕਰਵਾਇਆ ਗਿਆ? ਉਹ ਸਿਰਫ ਰਣਜੀਤ ਸਿੰਘ ਨੂੰ ਡਰਾਇਆ ਜਾ ਰਿਹਾ ਸੀਗਾ, ਧਮਕਾਇਆ ਜਾ ਰਿਹਾ ਸੀਗਾ ਕਿ ਜੇ ਤੁਸੀਂ ਸਾਡੇ ਖਿਲਾਫ ਕਾਰਵਾਈ ਕਰੋਗੇ, ਅਸੀਂ ਤੁਹਾਡੇ ਪਰਿਵਾਰ ਦੇ ਖਿਲਾਫ ਅਸੀਂ ਕਾਰਵਾਈ ਕਰਾਵਾਂਗੇ, ਝੂਠੇ ਕੇਸਾਂ ਤੇ ਫਸਾਵਾਂਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਇਹ ਇਸ ਤਰ੍ਹਾਂ ਦੇ ਗਿਰੋਹ ਨੂੰ ਫੜ ਕੇ ਜੇਲ੍ਹਾਂ ਵਿੱਚ ਧੱਕਿਆ ਜਾਵੇ, ਬਟ ਸਖਤ ਸਖਤ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਧੰਨਵਾਦ।
ਹਾਂਜੀ ਮੈਡਮ, ਤੁਸੀਂ ਅੱਜ ਰਣਜੀਤ ਸਿੰਘ ਜੀ ਨਾਲ ਇੱਕ ਕੰਪਲੇਂਟ ਦੇਣ ਆਏ ਸੀਗੇ।
ਹਾਂਜੀ।
ਹਾਂਜੀ, ਕੀ ਮਾਮਲਾ ਸੀਗਾ?
ਮੈਂ Ranjit Kaur Rana, district vice president, Congress committee. ਇੱਦਾਂ ਕਿ ਇਹ ਰਣਜੀਤ ਸਿੰਘ ਜੋ ਆ, ਮਕਸੂਦਾ ਨਾਗਰਾ ਰੋਡ ਤੇ ਆ ਰਹਿੰਦੇ ਆ। ਇਹਨਾਂ ਦੀ ਮੈਰਿਜ ਹੋਈ ਸੀਗੀ ਸੂਰਤ ਨਗਰ ਮਕਸੂਦਾਂ ਦੇ ਵਿੱਚ ਹੀ।
ਹੂੰ ਹੂੰ
ਤੇ ਇਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ। ਵਿਚੋਲਣ ਨੇ ਵੀ ਲਾਲਚ ਦੇ ਵਿੱਚ ਆਣ ਕੇ ਰਿਸ਼ਤਾ ਤਾਂ ਕਰ ਦਿੱਤਾ, ਪਰ ਉਹਨੇ ਕੋਈ ਵਸਾਉਣ ਵਾਲਾ ਕੋਈ ਕੰਮ ਨਹੀਂ ਕੀਤਾ ਉਸ ਵਿਚੋਲਣ ਨੇ। ਮੈਂ ਵਿਚੋਲਣ ਦੇ ਘਰ ਗਈ ਸੀ, ਇਹ ਬੇਟਾ ਮੈਨੂੰ ਲੈ ਕੇ ਗਿਆ ਸੀ ਰਣਜੀਤ, ਮੈਂ ਗਈ ਸੀਗੀ ਔਰ ਉਹਨੇ ਕੋਈ ਐਦਾਂ ਦੀ ਕੋਈ ਗੱਲ ਨਹੀਂ ਕੀਤੀ ਕਿ ਘਰ ਵਸਾਉਣ ਵਾਲੀ, ਠੀਕ ਹੈ ਜੀ। ਤੇ ਔਰ ਇਹਨਾਂ ਨੇ ਕੁੜੀ ਦੇ ਘਰ ਵੀ ਅਸੀਂ ਗਏ, ਕੁੜੀ ਨੇ ਵੀ ਵਸਣ ਵਾਲਾ ਕੋਈ ਕੰਮ ਨਹੀਂ ਕੀਤਾ। ਉਹ ਕਹਿੰਦੀ ਆ ਕਿ ਉਹਨੇ ਜਵਾਬ ਹੀ ਨਹੀਂ ਦਿੱਤਾ ਮੈਨੂੰ। ਕਹਿਣ ਲੱਗੀ, ਤੂੰ ਕਿਹਦੀ ਪਰਮਿਸ਼ਨ ਲੈ ਕੇ ਸਾਡੀ ਗਲੀ ਚ ਆਈ ਆ? ਮੈਨੂੰ ਇਸ ਤਰ੍ਹਾਂ ਉਹਨੇ ਇਸ ਤਰ੍ਹਾਂ ਬੋਲੀ ਕਿ ਤੂੰ ਕਿਹਦੀ ਪਰਮਿਸ਼ਨ ਲੈ ਕੇ ਆਈ?
ਅੱਜ ਜਿਹੜਾ ਮੰਗ ਪੱਤਰ ਤੁਸੀਂ ਦਿੱਤਾ ਹੈ, ਉਹਦੇ ਵਿੱਚ ਕੀ ਮੰਗ ਕੀਤੀ ਹੈ ਤੁਸੀਂ?
ਮੰਗ ਅਸੀਂ ਇਹ ਕੀਤੀ ਆ ਕਿ ਜਿਹੜੇ ਇਦਾਂ ਦੇ ਵਿਚੋਲੇ ਆ, 2 ਨੰਬਰ ਦੇ ਵਿੱਚ ਕੰਮ ਕਰਦੇ ਆ, ਇਦਾਂ ਦੇ ਵਿਚੋਲਿਆਂ ਨੂੰ ਫੜ ਕੇ ਇਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਕਿਸੇ ਦਾ ਘਰ ਨਾ ਖਰਾਬ ਹੋਵੇ।
ਸਰ, ਕੀ ਨਾਂ ਆਪਣਾ?
ਰਣਜੀਤ ਸਿੰਘ।
ਥੋੜਾ ਉੱਚੀ ਬੋਲਿਓ, ਕੀ ਨਾਂ ਆਪਣਾ?
ਰਣਜੀਤ ਸਿੰਘ।
ਅੱਛਾ, ਕੀ ਮਾਮਲਾ? ਤੁਸੀਂ ਸੀਪੀ ਆਫਿਸ ਆਏ ਸੀਗੇ ਇੱਕ ਕੰਪਲੇਂਟ ਮੰਗ ਪੱਤਰ ਦੇਣ ਆਪਣੀ, ਕੀ ਮਾਮਲਾ ਸੀਗਾ ਜਰਾ ਦੱਸੋ?
ਹਾਂਜੀ। ਮਾਮਲਾ ਇੱਦਾਂ ਜੀ, ਮੇਰਾ 2023 ਦੇ ਵਿੱਚ ਮੈਰਿਜ ਮੇਰੀ ਹੋਈ ਸੀ। ਜਿਹੜੀ ਕਿ ਮੇਰੀ ਮੈਰਿਜ ਹੈ ਨਾ, ਉਹ ਵਿਚੋਲਣ ਨੇ ਤੇ ਔਰ ਕੁੜੀ ਵਾਲਿਆਂ ਨੇ ਸਾਡੇ ਨਾਲ ਮੇਰੇ ਨਾਲ ਜ਼ਬਰਦਸਤੀ ਕੀਤੀ। ਮੈਂ ਵਿਆਹ ਤੋਂ ਨਾ ਕਰਤੀ ਸੀਗੀ ਤੇ ਵਿਚੋਲਣ ਜਿਹੜੀ ਆ ਰੇਖਾ ਰਾਣੀ ਤਿਆਗੀ ਤੇ ਕੁੜੀ ਅਮਰਜੀਤ ਕੌਰ ਨਾਲ ਉਹਨਾਂ ਨੇ ਮੇਰੀ ਮੈਰਿਜ ਕਰਾਈ।
ਨਾਮ ਦੱਸੋ ਚਲੋ।
ਵਿਆਹ ਤੋਂ ਪਹਿਲਾਂ ਅਸੀਂ ਇਹ ਮਨਾ ਕਰਤਾ ਸੀ ਵਿਆਹ ਤੋਂ, ਪਰ ਮੈਨੂੰ ਉਹਨਾਂ ਨੇ ਧਮਕਾਇਆ, ਡਰਾਇਆ ਤੇ ਉਹ ਵਿਆਹ ਮੇਰਾ ਕਰਾਤਾ। ਉਸ ਤੋਂ ਬਾਅਦ ਕੁੜੀ ਵਾਲੇ ਜਿਹੜੀ ਆ, ਉਹ ਵੀ ਮੈਨੂੰ ਪਰੇਸ਼ਾਨ ਕਰਨ ਲੱਗ ਪਈ। ਇੱਕ ਦਿਨ ਹੀ ਰਹੀ ਉਹ ਤੇ ਮੇਰੇ ਤੋਂ ਉਹ ਘਰ ਦੇ ਕਾਗਜ਼ ਮੰਗਣ ਲੱਗ ਪਈ, ਘਰ ਦੀਆਂ ਰਜਿਸਟਰੀਆਂ ਦਿਖਾ ਕਹਿੰਦੀ। ਜਿਹੜੀ ਵਿਚੋਲਣ ਆ, ਉਹ ਕਹਿੰਦੀ ਵੀ ਤੂੰ ਆਪਣਾ ਮੈਨੂੰ ਪੈਸੇ ਦੇ। ਉਹ ਮੇਰੇ ਤੋਂ ਪੈਸੇ ਦੀ ਡਿਮਾਂਡ ਕਰਦੀ ਆ ਵੀ ਆਪਣਾ ਘਰ ਦਿਖਾਉਣਾ ਦਿਖਾ, ਨਹੀਂ ਦਿਖਾਉਣਾ ਨਾ ਵਿਖਾ, ਮੈਨੂੰ ਪੈਸੇ ਦੇ ਜਿਹੜੇ ਕਿ ਮੇਰੇ ਬਣਦੇ ਆ। ਮੋਟੀ ਰਕਮ ਮੇਰੇ ਤੋਂ ਮੰਗਦੀ ਸੀਗੀ। ਫਿਰ ਉਸ ਤੋਂ ਬਾਅਦ ਮੈਂ ਕੰਪਲੇਂਟ ਦਿੱਤੀ ਸੀ ਮਹਿਲਾ ਥਾਣੇ ਦੇ ਵਿੱਚ ਤੇ ਮੇਰੀ ਉੱਥੇ ਉਹਨਾਂ ਨੇ ਜਦ ਸੁਣਵਾਈ ਨਹੀਂ ਹੋਈ, ਇਸ ਕਰਕੇ ਅੱਜ ਡੀਸੀ ਨੂੰ ਮੰਗ ਪੱਤਰ।